ਮਿੱਤਰੋ, ਟਰੈਕਟਰ ਨਾ ਤੁਹਾਡੇ ਵਾਸਤੇ ਦੋ ਲੈ ਕੇ ਆਇਆ ਨਿਊ ਹਾਲੈਂਡ। ਜਿਹੜਾ ਆਹ ਟਰੈਕਟਰ ਖੜਾ ਨਾ, ਏਜੰਸੀ ਦੇ ਨਾਲੋਂ ਤਿੰਨ ਲੱਖ ਰੁਪਇਆ ਸਸਤਾ ਦਵਾਵਾਂਗੇ, ਤਿੰਨ ਲੱਖ। ਜਿਹੜਾ ਆਹ ਟਰੈਕਟਰ ਹੈ, ਫਾਇਦਾ ਤੁਹਾਡਾ ਇਹਦੇ ਵਿੱਚ ਵੀ ਵੱਡਾ ਕਰਵਾਵਾਂਗੇ। ਇਹ ਜਿਹੜਾ ਸਪੈਸ਼ਲ ਐਡੀਸ਼ਨ ਨਾ, ਦੋ ਹਜ਼ਾਰ ਵੀਹ ਮਾਡਲ ਹੈ, ਪਚਵੰਜਾ ਹਾਰਸ ਪਾਵਰ ਦੇ ਵਿੱਚ ਹੈ। ਚਾਰੇ ਟਾਇਰ ਇਹਦੇ ਨਾਲ ਦੇ ਨੇ ਜੋ ਚਾਰੇ ਟਾਇਰ ਨਾਲ ਦੇ ਨੇ।
ਨਾਲ ਦੇ ਨਾਲ ਦੇ, ਸਾਰਾ ਕੁਝ ਓਰੀਜਨਲ ਆ।
ਬੰਪਰ ਤੋਂ ਲੈ ਕੇ ਨਾ, ਜਿਵੇਂ ਇੱਥੋਂ ਬੇਟਾਂ ਤੋਂ ਕਹਿੰਦੀ ਲਿੰਕਾਂ ਤੱਕ, ਇਹ ਸਾਰਾ ਟਰੈਕਟਰ ਓਰੀਜਨਲ ਹੈ। ਪੰਜਾਬ ਦਾ ਨੰਬਰ ਹੈ?
ਹਾਂਜੀ, ਪੰਜਾਬ ਬੀ ਬੀ ਗਿਆਰਾਂ ਨੰਬਰ।
ਪੀ ਬੀ ਗਿਆਰਾਂ। ਧਰਮੇ, ਪਹਿਲਾਂ ਤਾਂ ਚਾਰੇ ਪਾਸੇ ਤੇ ਗੇੜਾ ਦੇ ਦੇ, ਚਾਰੇ ਤਾਂ ਟਾਇਰ ਹੈਗੇ ਨੇ ਨਾਲ ਦੇ। ਕਿੰਨੀ ਕਿੰਨੀ ਹਾਂ, ਤੇ ਜੇ ਆਪਾਂ ਗੱਲ ਕਰੀਏ ਪਰਲੇ ਪਾਸੇ ਹੋਊਗਾ।
ਮਾਰਕਾ ਮਾਰਕਾ ਚੈੱਕ ਕਰਵਾ ਦੇ ਵੀਹ ਦਾ। ਪਰਲੀ ਸਾਈਡ
ਟਾਇ- ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਜੋ?
ਟਾਇਰ ਹੈਗੇ ਆ ਜੀ ਪਝੱਤਰ ਤੋਂ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰ ਆ। ਧਰਮੇ, ਲਿੰਕਾਂ ਦਾ ਚੈੱਕ ਕਰਵਾ, ਟਰੈਕਟਰ ਪੂਰਾ ਸਾਫ਼ ਹੈ ਤੇ ਆ ਦੇਖੋ, ਕੋਈ ਟੁੱਟ ਭੱਜ ਨਹੀਂ ਹਨਾ, ਤੇ ਕੰਡੀਸ਼ਨ ਵੀ ਬਹੁਤ ਘੈਂਟ ਆ।
ਹਾਂਜੀ।
ਇਹ ਆਹ ਦੇ ਪਿਆ ਵੀਹ ਮਾਡਲ ਆ, ਨਾਲ ਦੇ ਟਾਇਰ ਨੇ ਚਾਰੇ ਤੇ ਪੰਜਾਬ ਨੰਬਰ ਹੈ।
ਮਾਰਕਾ।
ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਛੇ ਨੱਬੇ ਆ।
ਛੇ ਨੱਬੇ, ਛੱਡਣਾ ਕਿੰਨੇ ਦਾ ਜਮਾ ਲਾਸਟ?
ਬਾਅਦ ਦੱਸ ਦਿਓ ਤੁਸੀਂ ਆਪ ਹੀ। ਕੋਈ ਨਹੀਂ, ਆਪਾਂ ਮੋੜਦੇ ਨਹੀਂ ਬੰਦੇ ਨੂੰ।
ਛੇ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦਵਾ ਦਾਂਗੇ। ਲੋਨ ਕਿੰਨੇ ਦਾ ਕਰਵਾਵਾਂਗੇ?
ਲੋਨ ਹੋ ਜੂ ਸਾਢੇ ਪੰਜ ਲੱਖ ਦਾ ਜੀ।
ਇੱਕ ਲੱਖ ਤੇ ਦਸ ਹਜ਼ਾਰ ਰੁਪਏ ਚੱਕ ਲਿਓ ਜੇ ਆਹ ਟਰੈਕਟਰ ਦੇ ਮਾਲਕ ਬਣਨਾ ਹੈ। ਪੂਰੀ ਗਾਰੰਟੀ ਵਾਲਾ ਟਰੈਕਟਰ ਹੈ। ਤੇ ਜਿਹੜਾ ਆਹ ਖੜਾ ਵੀ ਪਚਵੰਜਾ ਦਸ?
ਇਹ ਚੌਵੀ ਮਾਡਲ ਆ ਜੀ।
ਚੌਵੀ ਮਾਡਲ ਹੈ। ਕਿੰਨੇ ਘੰਟੇ ਚੱਲਿਆ ਹੋਇਆ?
ਘੰਟੇ ਨੌ ਸੌ, ਇਹਨੂੰ ਤਾਂ ਸਾਲ ਕੀ ਹੋਇਆ ਬੱਸ ਵਾਲੇ ਸਮਝ ਲਓ ਇਹਨੂੰ।
ਨੌ ਸੌ ਘੰਟਾ ਚੱਲਿਆ। ਧਰਮੇ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ, ਸਕ੍ਰੈਚ ਕਿਤੇ ਇਹਦੇ ਇਹਦੇ ਵੀ ਨਹੀਂ।
ਅੜਤਾਲੀ ਸਪੀਡਾਂ ਦੇ ਵਿੱਚ ਆ, ਚੇਂਜਰ ਗੇਅਰ ਦੇ ਵਿੱਚ ਆ।
ਅੱਛਾ, ਟੌਪ ਮਾਡਲ ਹੈ।
ਟੌਪ ਮਾਡਲ ਆ, ਸੌ ਲੀਟਰ ਟੈਂਕ, ਡੀਜ਼ਲ ਟੈਂਕ ਵਾਲਾ।
ਠੀਕ ਹੈ, ਤੇ ਮੈਨੂੰ ਹੁਣ ਇਹ ਦੱਸੋ, ਇਹਦੇ ਉੱਪਰ ਕਿੰਨੇ ਦਾ ਲੋਨ ਕਰਵਾ ਦਾਂਗੇ?
ਇਹਦੇ ਉੱਪਰ ਵੀ ਹੋ ਜੂ, ਮੰਨ ਕੇ ਚਲੋ ਛੇ ਸਵਾ ਛੇ ਲੱਖ ਰੁਪਏ ਦਾ।
ਸਵਾ ਛੇ ਲੱਖ ਦਾ ਲੋਨ ਹੋ ਜੂ।
ਹਾਂਜੀ।
ਇਹ ਟਰੈਕਟਰ ਨਵਾਂ ਕਿੰਨੇ ਦਾ ਹੋਊਗਾ?
ਨਵਾਂ ਇਹ ਦਸ ਲੱਖ ਤੋਂ ਉੱਪਰ ਹੀ ਹੈ।
ਦਸ ਲੱਖ ਤੋਂ ਉੱਪਰ। ਆਪਾਂ ਕਿੰਨੇ ਦਾ ਦੇਣਾ?
ਸੱਤ ਪੈਂਤੀ ਡਿਮਾਂਡ ਆ, ਬਾਕੀ ਦੇਖ ਲਓ ਤੁਸੀਂ।
ਪੈਂਤੀ ਉੱਪਰਲਾ ਚੱਕ ਦੋ, ਪੂਰੇ ਸੱਤ ਲੱਖ ਦਾ ਟਰੈਕਟਰ ਇਹ ਬਣ ਜੂ। ਫਟਾਫਟ ਆ ਜਾਓ। ਇਹ ਟਰੈਕਟਰ ਨਾ ਪਿੰਡ ਤਲਵੰਡੀ ਬੀਹਲੀ, ਭਦੌੜ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੋਂ, ਅਹ, ਇਹਨੂੰ ਪਿੰਡ ਨੂੰ ਖੜਕ ਸਿੰਘ ਵਾਲਾ ਵੀ ਕਹਿ ਦਿੰਦੇ ਆ। ਬਾਈ ਅਮਰਜੀਤ ਦੇ ਘਰੇ ਖੜੇ ਨੇ, ਬਾਈ ਜੋਬਨ ਦੇ ਘਰੇ ਖੜੇ ਨੇ। ਨੰਬਰ ਕੈਪਸ਼ਨ ਦੇ ਵਿੱਚ ਚਲਾਤਾ, ਜਿਹੜਾ ਵੀ ਟਰੈਕਟਰ ਪਸੰਦ ਆਉਂਦਾ ਨੰਬਰ ਡਾਇਲ ਕਰੋ ਤੇ ਮੌਕਾ ਸਾਂਭੋ, ਮੇਲਾ ਲੁੱਟੋ।